ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਦੀਆਂ ਨੀਤੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੈ ਜਨਤਾ, ਜੈ ਸੰਘਰਸ਼।
ਹੱਕਾਂ ਲਈ ਜੋ ਲੜ ਜੋ ਲੜਦੇ ਲੋਕ ਜੇਲ੍ਹਾਂ ਤੋਂ ਨਹੀਂ ਡਰਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਸਾਥੀਓ, ਅੱਜ ਦਾ ਅਗਲਾ ਨਾਅਰਾ ਲਾਉਣਾ, ਅੱਜ ਸਮੇਂ ਦੀ ਵੱਡੀ ਲੋੜ। ਸਾਡੇ ਦੇਸ਼ ਵਿੱਚ ਬਹੁਤ ਵੱਡੀ ਲੋੜ ਹੈ, ਜਿਹੜਾ ਨਾਅਰਾ ਦਾ ਮਹੱਤਵ। ਅੱਜ ਸਮੇਂ ਦੀ ਵੱਡੀ ਲੋੜ, ਤੁਸੀਂ ਸਾਰੇ ਆਖਣਾ ਕੀ ਆ? ਵਿਸ਼ਾਲ ਏਕਤਾ ਤਿੱਖੇ ਘੋਲ। ਆ ਧਿਆਨ ਨਾਲ ਮੇਰੀ ਗੱਲ ਸੁਣਿਓ। ਮੈਂ ਕਹਿੰਦਾ ਅੱਜ ਸਮੇਂ ਦੀ ਵੱਡੀ ਲੋੜ, ਤੁਸੀਂ ਕਹਿਣਾ ਵਿਸ਼ਾਲ ਏਕਤਾ ਤਿੱਖੇ ਘੋਲ। ਅੱਜ ਸਮੇਂ ਦੀ ਵੱਡੀ ਲੋੜ, ਵਿਸ਼ਾਲ ਏਕਤਾ ਤਿੱਖੇ ਘੋਲ, ਵਿਸ਼ਾਲ ਏਕਤਾ ਤਿੱਖੇ ਘੋਲ। ਅੱਜ ਸਮੇਂ ਦੀ ਵੱਡੀ ਲੋੜ, ਵਿਸ਼ਾਲ ਏਕਤਾ ਤਿੱਖੇ ਘੋਲ। ਅੱਜ ਸਮੇਂ ਦੀ ਵੱਡੀ ਲੋੜ, ਵਿਸ਼ਾਲ ਏਕਤਾ ਤਿੱਖੇ ਘੋਲ। ਪ੍ਰਧਾਨਗੀ ਮੰਡਲ।
ਰਹੇ ਨੇ ਵੀ ਇਹਨਾਂ ਨੇ ਦੋ ਨੰਬਰ ਦੀ ਕਮਾਈ ਦੇ ਨਾਲ ਆਪਣੇ ਘਰ ਬਣਾਏ ਨੇ, ਢਾਹ ਦਿਓ, ਢਾਹ ਦਿਓ। ਠੀਕ ਆ ਜੀ, ਪੰਜਾਬ ਨੂੰ ਯੂਪੀ ਵਾਲਾ ਰੂਪ ਦਿੱਤਾ ਜਾ ਰਿਹਾ। ਸਾਡੇ ਉੱਤੇ ਐਸਐਚਓ ਸਿਟੀ ਗੁਰਦਾਸਪੁਰ ਦੇ ਨੇ ਇਲਜ਼ਾਮ ਲਾਏ ਸੀ, ਵੀਡੀਓ ਨਸ਼ਰ ਹੋਈ ਪਈ ਆ, ਵੀ ਤੁਹਾਡੇ ਮੈਂ ਕੱਚੇ ਚਿੱਠੇ ਖੋਲ੍ਹਣੇ ਆ। ਐਮਐਲਏ ਸਾਹਿਬ ਤੁਹਾਡੇ ਘਰ ਦੇ ਮੂਹਰੇ ਵੀ ਬੋਲ ਰਹੇ ਆ ਵੀ ਜਾਂ ਤੇ ਉਸ ਐਸਐਚਓ ਨੂੰ ਕਹੋ ਵੀ ਸਾਡੇ ਕੱਚੇ ਚਿੱਠੇ ਕਿਸਾਨ ਆਗੂਆਂ ਦੇ ਖੋਲ੍ਹ ਲਵੋ, ਤੇ ਜੇ ਨਾ ਖੋਲ੍ਹੇ ਤੇ ਜਨਤਕ ਮਾਫੀ ਵੀ ਮੰਗਾਵਾਂਗੇ ਫਿਰ। ਜਾਂ ਆਪਣੇ ਕੀਤੇ ਸ਼ਬਦਾਂ ਨੂੰ ਪ੍ਰੂਫ ਕਰ ਦਿਓ, ਨਹੀਂ ਤੇ ਫਿਰ ਉਸ ਐਸਐਚਓ ਨੂੰ ਕਹੋ ਵੀ ਅੱਜ ਨਹੀਂ ਤੇ ਕੱਲ੍ਹ ਥਾਣੇ ਦਾ ਘਿਰਾਓ ਕਰਕੇ ਤੇਰੇ ਕਹੇ ਸ਼ਬਦਾਂ ਦੇ ਉੱਤੇ ਤੇਰੇ ਕੋਲੋਂ ਹੀ ਮਾਫੀ ਮੰਗਵਾਵਾਂਗੇ। ਕਿਉਂਕਿ ਕਿਸਾਨਾਂ ਕੋਲ ਜੇ ਤੁਸੀਂ ਇਸ ਗੱਲ ਦੇ ਉੱਤੇ ਡਰਾਉਣਾ ਚਾਹੁੰਦੇ ਵੀ ਅਸੀਂ ਤੁਹਾਡੀਆਂ ਇਨਕੁਆਇਰੀਆਂ ਲਾ ਦਾਂਗੇ, ਤੁਹਾਡੀਆਂ ਜ਼ਮੀਨਾਂ ਜਾਇਦਾਦਾਂ ਦੀਆਂ ਅਸੀਂ ਇਨਕੁਆਇਰੀਆਂ ਲਾਉਣੀਆਂ, ਤੇ ਭਲੇ ਤੁਹਾਡੇ ਜਿਹੜੇ ਆਮ ਨੇ ਉਹ ਕਦੋਂ ਦੇ ਖਾਸ ਹੋ ਗਏ, ਚੈੱਕ ਕਰਨੇ ਸ਼ੁਰੂ ਕਰ ਲਓ। ਪ੍ਰਾਪਰਟੀਆਂ ਬਣ ਗਈਆਂ, ਚੈੱਕ ਕਰਨੀਆਂ ਸ਼ੁਰੂ ਕਰ ਲਓ। ਅਸੀਂ ਤਾਂ ਉੱਥੇ ਹੀ ਆ। ਤੇ ਇਸ ਕਰਕੇ ਸਾਡੀ ਬੇਨਤੀ ਹੈ ਕਿ ਪਿੰਡਾਂ ਦੇ ਵਿੱਚ ਏਕੇ ਦੇ ਉੱਤੇ ਜਿਹੜਾ ਉਹਨੂੰ ਜ਼ੋਰ ਦਿਓ, ਕਿਉਂਕਿ ਏਕਾ ਹੈ ਤਾਂ ਅਸੀਂ ਬਚੇ ਆ, ਨਹੀਂ ਤੇ ਇਹ ਸਰਕਾਰਾਂ ਵਾਰ ਕਰਦੀਆਂ ਰਹਿਣਗੀਆਂ। ਇੰਨੀਆਂ ਕੁ ਬੇਨਤੀਆਂ ਦੇ ਨਾਲ ਖਿਮਾ ਦੀ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਆਗੂ ਸਾਹਿਬਾਨ, ਕਿਸਾਨ ਸਾਥੀਓ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਓ, ਜਿਹਦੀ ਜ਼ੁਬਾਨ ਤੇ ਫਤਿਹ ਆ, ਮੈਦਾਨ ਤੇ ਉਹਦੀ ਫਤਿਹ ਹੋਣੀ ਆ। ਜਿਹੜੀ ਪਹਿਲੀ ਪੰਜਾਬ 'ਚ ਮੋਦੀ ਸਰਕਾਰ ਜੋ ਸੈਂਟਰ 'ਚ ਕਰਦੀ, ਉਹ ਹੀ ਪੰਜਾਬ 'ਚ ਕਰਨ ਡਈ ਆ। ਪੰਜਾਬ ਦੀ ਤੇ ਮੋਦੀ ਦੀ ਇਹ ਬੀ ਟੀਮ ਆ ਪੂਰੀ। ਜਿਹੜੇ ਕਹਿੰਦੇ ਸੀ ਵੀ ਅਸੀਂ ਜਦੋਂ ਸਰਕਾਰ ਚ ਆਵਾਂਗੇ, ਤੁਹਾਨੂੰ ਹਰ ਫਸਲ ਤੇ ਐਮਐਸਪੀ ਦਵਾਵਾਂਗੇ। ਤੁਸੀਂ ਚੰਗੀ ਤਰ੍ਹਾਂ ਭਗਵੰਤ ਮਾਨ ਸਾਹਿਬ ਦੀ ਤੁਸੀਂ ਗੱਲ ਸੁਣੀ ਹੋਣੀ, ਇੱਕ ਬੰਨੇ ਉਹ ਵੀਡੀਓ ਚੱਲਦੀ ਆ ਜਦੋਂ ਪਾਵਰ 'ਚ ਨਹੀਂ, ਜਦੋਂ ਪਾਵਰ 'ਚ ਹੀ ਫਿਰ ਦੂਜੇ ਬੰਨੇ ਉਹ ਚੱਲਦੀ ਆ, ਨਾਲ ਹੀ ਸਾਡੇ ਵੀਰ ਸੁਣਾਉਂਦੇ ਸਾਰਾ ਕੁਝ।
ਸਾਥੀਓ, ਝੂਠ ਮਾਰਨ ਵਿੱਚ ਜੇ ਸਭ ਤੋਂ ਜ਼ਿਆਦਾ ਨੰਬਰ ਮਿਲਨੇ ਹੋਣ ਤੇ ਮੇਰਾ ਖਿਆਲ ਤੁਸੀਂ ਸਾਡੇ ਪੰਜਾਬ ਦੇ ਸੀਐਮ ਸਾਹਿਬ ਨੂੰ ਦੇ ਸਕਦੇ ਹੋ, ਕਿਉਂਕਿ ਜਿੰਨਾ ਇਹ ਝੂਠ ਬੋਲਦਾ, ਜਿੰਨਾ ਇਹ ਕੁਫਰ ਤੋਲਦਾ, ਝੂਠ ਬੋਲ ਬੋਲ ਕੇ ਇਹ ਸਰਕਾਰ ਚ ਆਇਆ ਤੇ ਝੂਠ ਬੋਲ ਬੋਲ ਕੇ ਇਹਨਾਂ ਪਾਵਰ ਚ ਆਏ ਆ। ਜਿਸ ਵੇਲੇ ਇਹ ਮੀਟਿੰਗ ਹੋਈ ਆ ਸਾਥੀਓ, ਮੈਂ ਉਸ ਵੇਲੇ ਮੌਕੇ ਤੇ ਹੀ, ਉੱਥੇ ਹੀ ਮੈਂ ਚੌਦਵੇਂ ਨੰਬਰ ਤੇ ਇੱਕ ਗੰਨੇ ਦਾ ਮੁੱਦਾ ਸੀ, ਉਹਦੇ ਤੇ ਮੈਨੂੰ ਬੋਲਣ ਵਾਸਤੇ ਕਿਹਾ ਗਿਆ ਸੀ, ਮੈਨੂੰ ਤੇ ਜੰਗਵੀਰ ਨੂੰ ਵੀ ਗੰਨੇ ਦੇ ਮੁੱਦੇ ਤੇ ਤੁਸੀਂ ਗੱਲ ਕਰ ਲਓ, ਕਿਉਂਕਿ ਹਰ ਵਾਰੀ ਜਦੋਂ ਵੀ ਕੋਈ ਗੰਨੇ ਦੀ ਮੰਗ ਚੱਲਦੀ ਆ ਤੇ ਤੁਹਾਡੇ ਮਾਝੇ ਵੱਲੋਂ ਅਸੀਂ ਗੰਨੇ ਦੇ ਭਾਵੇਂ ਉਹ ਰੇਟ ਦੀ ਗੱਲ ਹੋਵੇ, ਭਾਵੇਂ ਉਹ ਗੰਨੇ ਦੀ ਪੇਮੈਂਟ ਦੀ ਗੱਲ ਹੋਵੇ, ਭਾਵੇਂ ਉਹ ਗੰਨੇ ਦੇ ਬੀਜ ਦੀ ਗੱਲ ਹੋਵੇ, ਉਹ ਹਰ ਵਾਰੀ ਅਸੀਂ ਮੰਗਾਂ ਉੱਥੇ ਸੰਯੁਕਤ ਮੋਰਚੇ ਦੇ ਵਿੱਚ ਹੁੰਦੇ ਆ, ਨੋਟ ਕਰਾਉਂਦੇ ਆ ਕਿ ਗੰਨੇ ਵਾਲੀ ਮੰਗ ਵਿੱਚ ਪਾ ਲਓ ਜੀ। ਤੇ ਜਦੋਂ ਅੱਠ ਕੁ ਮੰਗਾਂ ਦੇ ਸੁਣਵਾਈ ਹੋਈ ਆ, ਇਹ ਨਾ ਸੋਚੋ ਕਿ ਅੱਠ ਮੰਗਾਂ ਮੰਨੀਆਂ ਗਈਆਂ ਸੀ, ਮੰਨੀਆਂ ਨਹੀਂ ਭਰਾਵੋ ਅਜੇ ਤੱਕ ਗਈਆਂ, ਕਿਉਂਕਿ ਅਜੇ ਤੱਕ ਕੋਈ ਮਨ ਮਨੌਤੀ ਨਹੀਂ ਹੋਈ। ਸਿਰਫ ਅੱਠਾਂ ਮੰਗਾਂ ਤੇ ਬਹਿਸ ਹੋਈ। ਉਹ ਬਹਿਸ ਕਰਦਿਆਂ ਕਰਦਿਆਂ ਘੱਟੋ ਘੱਟ ਪੌਣੇ ਦੋ ਘੰਟੇ ਲੱਗ ਗਏ। ਉਹ ਤੋਂ ਬਾਅਦ ਸੀਐਮ ਸਾਹਿਬ ਨੇ ਅੱਖ ਤੋਂ ਐਨਕ ਲਾਈ ਆ, ਐਨਕ ਲਾ ਕੇ ਉਹਨਾਂ ਨੇ ਆਪਣੀ ਅੱਖ ਸਾਫ਼ ਕੀਤੀ ਆ। ਮੈਂ ਬਿਲਕੁਲ ਝੂਠ ਨਹੀਂ ਬੋਲੂੰਗਾ, ਜੋ ਗੱਲ ਮੌਕੇ ਤੇ ਹੋਈ ਹੈ ਤੁਹਾਨੂੰ ਉਹ ਗੱਲ ਦੱਸੂੰਗਾ। ਉਹਨਾਂ ਨੇ ਕਿਹਾ ਮੇਰੀ ਅੱਖ ਦੀ ਅਪਾਇੰਟਮੈਂਟ ਆ ਛੇ ਵਜੇ। ਪਹਿਲੀ ਗੱਲ ਤੇ ਭਰਾਵੋ ਸੋਚਣ ਵਾਲੀ ਆ ਕਿ ਹੋਵੇ ਸੀਐਮ ਤੇ ਉਹਨੂੰ ਅਪਾਇੰਟਮੈਂਟ ਲੈਣ ਦੀ ਲੋੜ, ਪੰਜਾਬ ਦਾ ਰਾਜਾ ਉਹਨੂੰ ਅਪਾਇੰਟਮੈਂਟ ਲੈਣ ਦੀ ਲੋੜ, ਜਿਹਨੂੰ ਫੋਨ ਕਰੂਗਾ ਦਸ ਵੀਹ ਪੰਜਾਹ ਡਾਕਟਰ ਭਾਵੇਂ ਉੱਥੇ ਇਕੱਠੇ ਕਰ ਲੈਂਦਾ, ਜਿੰਨੇ ਮਰਜ਼ੀ ਡਾਕਟਰ ਦੇ ਘਰੇ ਆ ਜਾਣੇ, ਉਹਨੂੰ ਅਪਾਇੰਟਮੈਂਟ ਲੈਣ ਦੀ ਕੀ ਲੋੜ ਆ? ਅਪਾਇੰਟਮੈਂਟ ਲੈਣੀ ਆ ਸਾਡੇ ਤੁਹਾਡੇ ਵਰਗਿਆਂ ਵਿੱਚ ਅੱਜ ਡਾਕਟਰ ਨੂੰ ਵਿਖਾਉਣਾ। ਉਹ ਇੱਕ ਵੱਡਾ ਬਹਾਨਾ ਸੀ ਕਿ ਮੈਂ ਅੱਖ ਦੀ ਮੇਰੀ ਅਪਾਇੰਟਮੈਂਟ ਆ ਤੇ ਮੈਂ ਜਾਣਾ। ਜਦੋਂ ਉਹਨਾਂ ਕਿਹਾ ਜਾਣਾ, ਸਿਰਫ ਉਹਦੇ ਕੋਲ ਪੰਜ ਮਿੰਟ ਦਾ ਟਾਈਮ ਲਿਆ ਗਿਆ। ਰਾਜੇਵਾਲ ਸਾਹਿਬ ਨੇ ਕਿਹਾ ਵੀ ਇੱਕ ਤੁਹਾਡੇ ਨਾਲ ਰਿਲੇਟਡ ਆ, ਪੰਜ ਮਿੰਟ ਸਮਾਂ ਤੋਂ ਸਾਨੂੰ ਕੋਲ ਸੁਣ ਕੇ ਜਾਓ। ਉਹਨਾਂ ਨੇ ਜੇ ਆਪਣੀ ਗੱਲ ਪੂਰੀ ਨਹੀਂ ਕੀਤੀ ਤੇ ਉਹਨੇ ਗੱਲ ਰਸਤੇ 'ਚ ਸੀਐਮ ਸਾਹਿਬ ਨੇ ਡੱਕਤੀ, ਪਹਿਲੋਂ ਕੁਰਸੀ ਅੱਗੇ ਲਈ, ਫਿਰ ਪਿੱਛੇ ਲਈ, ਫਿਰ ਕਹਿੰਦਾ ਪਹਿਲਾਂ ਮੈਨੂੰ ਦੱਸੋ ਕਿ ਪਰਸੋਂ ਦਾ ਕੀ ਪ੍ਰੋਬਲਮ ਆ, ਵੀ ਮੈਨੂੰ ਪਹਿਲਾਂ ਪਰਸੋਂ ਦੀ ਮੰਗ ਦੱਸੋ। ਕੋਈ ਵੀ ਕਿਸੇ ਵੀ ਧਰਨਾ ਲਾ ਲਈਏ ਆਪਾਂ ਭਰਾਓ, ਭਾਵੇਂ ਉਹ ਕਿਸੇ ਮਿਲ ਵਾਲੇ ਨਾ ਹੋਵੇ, ਭਾਵੇਂ ਕਿ ਥਾਣੇ ਨਾ ਹੋਵੇ, ਭਾਵੇਂ ਕੁਛ ਹੋਵੇ, ਪਹਿਲਾਂ ਉਹਦੇ ਤੇ ਸੁਣਵਾਈ ਹੁੰਦੀ ਆ। ਸੁਣਵਾਈ ਤੋਂ ਬਾਅਦ ਚ ਜਥੇਬੰਦੀਆਂ ਵੱਖ-ਵੱਖ ਤਰ੍ਹਾਂ ਦੀਆਂ ਹੁੰਦੀਆਂ, ਉਹ ਆਪਸ ਚ ਉਹਦੀ ਉਹਨਾਂ ਦੀ ਮੀਟਿੰਗ ਹੁੰਦੀ ਹੈ, ਉਸ ਤੋਂ ਬਾਅਦ ਚ ਪ੍ਰੋਗਰਾਮ ਪੋਸਟਪੋਨ ਕਰਨਾ ਜਾਂ ਪ੍ਰੋਗਰਾਮ ਲਾਗੂ ਕਰਨਾ, ਉਹ ਸਾਰਿਆਂ ਦੀ ਰਾਏ ਬਣਦੀ। ਰਾਏ ਬਣਨ ਤੋਂ ਬਾਅਦ ਚ ਫੇਰ ਹੀ ਕਿਸੇ ਨੂੰ ਕੋਈ ਗੱਲ ਦੱਸ ਸਕਦਾ। ਅੱਜ ਜਿਹਨੇ ਕੋਈ ਦੱਸਦਾ ਨਹੀਂ ਕਿਸੇ ਨੂੰ ਵੀ ਕੀ ਹੋਇਆ। ਅਜੇ ਵੀ ਜਿਹੜੀਆਂ ਅੱਠ ਮੰਗਾਂ ਵਾ, ਤੇ ਕੋਈ ਇਹ ਨਾ ਸੋਚੋ ਵੀ ਅੱਠ ਮੰਗਾਂ ਮੰਨੀਆਂ ਗਈਆਂ, ਮੰਨੀਆਂ ਨਹੀਂ ਗਈਆਂ। ਉਹਨਾਂ ਅੱਠਾਂ ਮੰਗਾਂ ਤੇ ਬਹਿਸ ਹੋਈ। ਕਈਆਂ ਤੇ ਕਹਿਤਾ ਵੀ ਇੱਥੇ ਕਮੇਟੀ ਬਣਾ ਦਾਂਗੇ, ਝੋਨੇ ਦਾ ਜਿਹੜਾ ਕਿਹੜਾ ਬੀਜ ਲਾਗੂ ਕਰਨਾ। ਇੱਕ ਮੰਗ ਉਹਨੇ ਸਿਰਫ ਮੰਨੀ ਉੱਥੇ।
ਇੱਕ ਤਾਂ ਭਾਰਤ ਸਰਕਾਰ ਨਾਲ ਪਹਿਲੇ ਰੌਲਾ ਚੱਲ ਰਿਹਾ ਸੀ, ਦੂਜੀ ਪੰਜਾਬ ਸਰਕਾਰ ਗਲ ਪੈ ਗਈ ਹੈ, ਇਹਨੂੰ ਕਿੱਦਾਂ ਵੇਖਦੇ ਹੋ?
ਇਹ ਵੇਖੋ ਜੀ, ਇਹ ਸਾਰੀਆਂ ਜਿਹੜੀਆਂ ਜਥੇਬੰਦੀਆਂ ਜਦੋਂ ਵੀ ਕੋਈ ਗੱਲ ਇਹ ਹੁਣ ਦੀ ਨਹੀਂ ਗੱਲ, ਇਹ ਸ਼ੁਰੂ ਤੋਂ ਹੀ ਜਦੋਂ ਤੋਂ ਸਮਾਜ ਇਹ ਹੋਂਦ ਵਿੱਚ ਆਇਆ ਉਦੋਂ ਤੋਂ ਹੀ ਇਹ ਜੱਦੋ-ਜਹਿਦ ਜਿਹੜਾ ਉਹ ਚੱਲਦਾ ਰਿਹਾ ਵਾ। ਉਹਨਾਂ ਨਾਲ ਬਹੁਤ ਵੱਡੀਆਂ ਪ੍ਰਾਪਤੀਆਂ ਹੋਈਆਂ ਵਾ, ਪਰ ਅੱਜ ਦੇ ਤਰੀਕੇ ਦੇ ਅੱਜ ਦੇ ਦਿਨ ਦੇ ਉੱਤੇ ਇਹ ਵੇਖਣ ਵਾਲੀ ਗੱਲ ਹੈ ਕਿ ਇਹਨਾਂ ਨਾਲ ਅਸੀਂ ਜਿਹੜੇ ਜਿਹੜੇ ਜਿਹੜੀਆਂ ਲੜਾਈਆਂ ਲੜ ਰਹੇ ਹਾਂ, ਬੜੇ ਚਿਰਾਂ ਤੋਂ ਲੜਾਈਆਂ ਲੜੀਆਂ ਜਾ ਰਹੀਆਂ, ਹਰ ਪਾਰਟੀ ਨਾਲ ਲੜਾਈਆਂ ਲੜਦੇ, ਕਾਂਗਰਸ, ਅਕਾਲੀ, ਆਮ ਹੁਣ ਪਾਰਟੀ ਜਿਹੜੀ ਅਸੀਂ ਆਪਣੇ ਆਪ ਲਿਆਂਦੀ ਸੀ ਹੱਥਾਂ ਨਾਲ ਤੇ ਇਹ ਸਰਕਾਰ ਬਣਾਈ ਸੀ, ਉਹ ਵੀ ਉਹੀ ਨੀਤੀਆਂ ਤੇ ਚੱਲ ਰਹੀ ਹੈ ਜਿਹੜੀਆਂ ਨੀਤੀਆਂ ਤੇ ਪਹਿਲਾਂ ਚੱਲਿਆ ਜਾ ਰਿਹਾ ਸੀ। ਸੋ ਇਹਦੇ ਵਿੱਚ ਜ਼ਰੂਰੀ ਕੋਈ ਨਾ ਕੋਈ ਸੁਧਾਰ ਕਰਨ ਦੀ ਲੋੜ ਹੈ, ਤਾਂ ਹੀ ਅੱਗੇ ਜਾ ਕੇ ਵਧਿਆ ਜਾਊਗਾ। ਹੋਰ ਇਹ ਇੰਟਰਨੈਸ਼ਨਲ ਲੈਵਲ ਦੀਆਂ ਨੀਤੀਆਂ ਨੂੰ ਬਦਲਣ ਦੀ ਲੋੜ ਹੈ ਸਾਨੂੰ, ਤਾਂ ਹੀ ਇਹ ਜਿਹੜਾ ਇਹਦੇ ਵਿੱਚ ਸੁਧਾਰ ਜਿਹੜਾ ਆਮ ਜਨਤਾ ਦਾ, ਆਮ ਲੋਕਾਂ ਦੇ ਹੱਕਾਂ ਦੀ ਗੱਲ ਹੋ ਸਕੇ।
ਅੱਜ ਦੇ ਧਰਨੇ ਦਾ ਮੈਸੇਜ ਕੀ ਰਹੂਗਾ ਜੀ?
ਅੱਜ ਅਸੀਂ ਸਾਰੇ ਪੰਜਾਬ ਦੇ ਲੋਕਾਂ ਦੇ ਜਿਹੜੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜੀ ਅਪੀਲ ਕੀਤੀ ਗਈ ਆ ਕਿ ਪੰਜਾਬ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੇ ਤਰਾਨਵੇਂ ਵਿਧਾਇਕ ਨੇ, ਉਹਨਾਂ ਤਰਾਨਵੇਂ ਵਿਧਾਇਕਾਂ ਦੇ ਖਿਲਾਫ ਅੱਜ ਉਹਨਾਂ ਦੇ ਘਰਾਂ ਦੇ ਅੱਗੇ, ਉਹਨਾਂ ਦੇ ਦਫ਼ਤਰਾਂ ਅੱਗੇ ਜਿਹੜੇ ਧਰਨੇ ਮਾਰੇ ਜਾਣ, ਤਾਂ ਕਿ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਹੋਈਆਂ ਨੇ, ਕਈ ਮੀਟਿੰਗਾਂ ਵਿੱਚ ਮੰਨੀਆਂ ਹੋਈਆਂ, ਜਿਹੜੀਆਂ ਅੱਜ ਤੱਕ ਸਰਕਾਰ ਨੇ ਲਾਗੂ ਨਹੀਂ ਕੀਤੀਆਂ। ਅਸੀਂ ਕਹਿਣਾ ਇਹ ਚਾਹੁੰਦੇ ਹਾਂ, ਮੈਸੇਜ ਇਹ ਦੇਣਾ ਚਾਹੁੰਦੇ ਹਾਂ ਸਾਰੇ ਪੰਜਾਬ ਦੇ ਲੋਕਾਂ ਨੂੰ ਕਿ ਆਪਾਂ ਜਿਹੜੇ ਇਕੱਠੇ ਹੋ ਕੇ ਤੇ ਆਪਾਂ ਧਰਨਾ ਮਾਰ ਰਹੇ ਹਾਂ। ਇਸ ਤੋਂ ਬਿਨਾਂ ਅਗਲਾ ਜਿਹੜਾ ਪ੍ਰੋਗਰਾਮ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਨੂੰ ਮਿਲੇਗਾ, ਉਹ ਵੀ ਜਿਹੜਾ ਆਪਾਂ ਇਹਦੇ ਫੁੱਲ ਜਿਹੜੇ ਕਰਾਵਾਂਗੇ। Thank you.
ਅੱਜ ਦਾ ਜੋ ਧਰਨਾ ਐਮਐਲਏ ਦੇ ਘਰ ਲਗਾਇਆ ਵਾ, ਕੀ?
ਅੱਜ ਦਾ ਜਿਹੜਾ ਧਰਨਾ ਲਾਇਆ ਜਾ ਰਿਹਾ, ਇਹ ਸਾਰੇ ਪੰਜਾਬ ਵਿੱਚ ਜਿੰਨੇ ਐਮਐਲਏ ਤੇ ਵਜ਼ੀਰ ਉਹਨਾਂ ਦੇ ਘਰਾਂ ਅਗਾੜੀ ਲਾਇਆ ਜਾ ਰਿਹਾ। ਇਸ ਕਰਕੇ ਲਾਇਆ ਜਾ ਰਿਹਾ ਕਿ ਇਹਨਾਂ ਨੇ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ ਚੋਣਾਂ ਵੇਲੇ, ਉਹ ਵਾਅਦਿਆਂ ਤੋਂ ਇਹ ਮੁੱਕਰ ਚੁੱਕੇ ਆ, ਭੱਜ ਚੁੱਕੇ ਆ। ਕਿਸਾਨਾਂ ਨਾਲ ਜਿਹੜੇ ਖਾਸ ਤੌਰ ਤੇ ਵਾਅਦੇ ਕੀਤੇ ਸੀ, ਇਹ ਮੀਟਿੰਗ ਕਰਕੇ ਮੀਟਿੰਗ ਦੇ ਵਿੱਚੋਂ ਉੱਠ ਕੇ ਚਲੇ ਗਏ। ਉਹਨਾਂ ਅਠਾਰਾਂ ਮੰਗਾਂ ਵਿੱਚੋਂ ਅੱਠ ਮੰਗਾਂ ਜਿਹੜੀਆਂ ਇਹਨਾਂ ਨੇ ਮੰਨ ਲਈਆਂ ਸੀ, ਪਰ ਫਿਰ ਆਪਣੀ ਹੈਂਕੜ ਵਿਖਾਲਣ ਵਾਸਤੇ ਇਹ ਆ ਕਹਿੰਦਾ ਕਿ ਤੁਹਾਡੇ ਕੋਲ ਜੋ ਹੁੰਦਾ ਤੁਸੀਂ ਕਰ ਲਓ, ਜੋ ਸਾਡੇ ਕੋਲ ਹੋਊ ਕਰ ਲਓ। ਇਹ ਸਾਡਾ ਸੰਯੁਕਤ ਮੋਰਚਾ ਇਹ ਸਮਝਦਾ ਕਿ ਡੈਮੋਕ੍ਰੇਸੀ ਦੀ ਖੂਬਸੂਰਤੀ ਆ, ਚਾਹੇ ਉਹ ਮੁਲਾਜ਼ਮ ਹੋਣ, ਚਾਹੇ ਉਹ ਕਿਸਾਨ ਹੋਣ, ਉਹ ਆਪਣਾ ਜਿਹੜਾ ਜਮਹੂਰੀ ਹੱਕ ਆ ਉਹਦਾ ਉਹਦੀ ਵਰਤੋਂ ਕਰਦੇ ਹੋਏ ਪੁਰਅਮਨ ਰਹਿ ਕੇ ਆਪਣੀ ਜਿਹੜੀ ਆ ਉਹ ਪ੍ਰੋਟੈਸਟ ਕਰ ਸਕਦੇ ਆ। ਪਰ ਇਹਨੇ ਆਵਾਜ਼ ਬਲ- ਮਤਲਬ ਸਾਡੀ ਆਵਾਜ਼ ਬੰਦ ਕਰਨ ਵਾਸਤੇ ਰਾਤ ਜਿਹੜੇ ਸਾਡੇ ਸਾਢੇ ਤਿੰਨ ਸੌ ਜਿਹੜਾ ਆਗੂ ਆ ਪੰਜਾਬ ਦਾ, ਉਹ ਰਾਤ ਜੇਲ੍ਹਾਂ 'ਚ ਡੱਕ ਦਿੱਤਾ। ਸੋ ਇਸ ਕਰਕੇ ਅੱਜ ਅਸੀਂ ਉਸ ਡੈਮੋਕ੍ਰੇਸੀ ਨੂੰ ਬਹਾਲ ਕਰਨ ਵਾਸਤੇ ਤੇ ਆਪਣੀਆਂ ਮੰਗਾਂ ਲੋਕਾਂ ਨੂੰ ਦੱਸਣ ਵਾਸਤੇ ਤੇ ਸਰਕਾਰ ਕੋਲ ਮਨਾਉਣ ਵਾਸਤੇ ਅੱਜ ਦਾ ਜਿਹੜਾ ਪ੍ਰੋਗਰਾਮ ਕਰ ਰਹੇ ਹਾਂ। ਧੰਨਵਾਦ।
ਐਮਐਲਏ ਸਾਹਿਬ, ਅੱਜ ਕਿਸਾਨ ਜਥੇਬੰਦੀ ਦਾ ਧਰਨਾ ਲਗਾਇਆ ਗਿਆ, ਕਿ ਕਿਸ ਗੱਲੋਂ ਨਾਰਾਜ਼ ਨੇ?
ਆ ਦੇਖੋ, ਕਈ ਮੰਗਾਂ ਨੇ। ਪਹਿਲਾਂ ਤੇ ਸਾਰੇ ਮੈਂ ਸੁਣਨ ਵਾਲੇ ਦਰਸ਼ਕਾਂ ਨੂੰ ਆਪਣੇ ਵੱਲੋਂ ਸਤਿ ਸ਼੍ਰੀ ਅਕਾਲ ਕਹਿੰਦਾ ਔਰ ਪੂਰੇ ਪੰਜਾਬ ਦੇ ਜਿੰਨੇ ਵੀ ਕਿਸਾਨ ਜਥੇਬੰਦੀਆਂ ਨੇ ਅੱਜ ਵੱਖ-ਵੱਖ ਐਮਐਲਏ ਦੇ ਸਾਹਮਣੇ ਧਰਨਾ ਦੇ ਰਹੇ ਨੇ, ਅਸੀਂ ਉਹਨਾਂ ਸਾਰਿਆਂ ਦਾ ਸਵਾਗਤ ਕਰਦੇ ਹਾਂ ਔਰ ਸਾਡੇ ਵੱਲੋਂ ਅ, ਹਮੇਸ਼ਾ ਕਿਸਾਨੀ ਨੂੰ ਆਪਣੀਆਂ ਅੱਖਾਂ ਦੇ ਉੱਤੇ ਰੱਖਿਆ ਗਿਆ ਹੈ, ਕਿਉਂਕਿ ਮੈਂ ਵੀ ਇੱਕ ਕਿਸਾਨੀ ਨਾਲ ਸੰਬੰਧਿਤ ਪਰਿਵਾਰ ਨਾਲ ਸੰਬੰਧ ਰੱਖਦਾ ਹਾਂ। ਅ, ਬਚਪਨ ਤੋਂ ਲੈ ਕੇ ਹੁਣ ਤੱਕ ਅਸੀਂ ਕਿਸਾਨੀ ਦੇ ਨਾਲ ਹੀ ਵੱਡੇ ਹੋਏ ਹਾਂ, ਤੋ ਅਸੀਂ ਦਰਦ ਸਮਝਦੇ ਹਾਂ ਕਿਸਾਨ ਦਾ ਕੀ ਹੈ, ਪਰ ਕੁਝ ਇਹੋ ਜਿਹੇ ਕੰਮ ਹੁੰਦੇ ਨੇ ਜਿਨ੍ਹਾਂ ਦੇ ਕਰਕੇ ਆ, ਕਈ ਵਾਰੀ ਕਿਸਾਨਾਂ ਨੂੰ ਨਹੀਂ ਨੌਲੇਜ ਹੁੰਦੀ ਜਾਂ ਉਹਨਾਂ ਦੇ ਲੀਡਰਾਂ ਨੂੰ ਨਹੀਂ ਨੌਲੇਜ ਹੁੰਦੀ, ਜਿਸ ਕਰਕੇ ਉਹ ਹਮੇਸ਼ਾ ਹੀ ਅ, ਜਿਹੜਾ ਹੈ ਉਹ ਕਹਿ ਸਕਦੇ ਹੋ ਕਿ ਧਰਨਿਆਂ ਦਾ ਸਹਾਰਾ ਲੈਂਦੇ ਨੇ। ਮੈਂ ਨਹੀਂ ਕਹਿੰਦਾ ਕਿ ਧਰਨੇ ਜਿਹੜੇ ਆ ਲਾਉਣੇ ਨਹੀਂ ਚਾਹੀਦੇ। ਧਰਨੇ ਤਾਂ ਦੇਖੋ ਉਹਨਾਂ ਦਾ ਇੱਕ ਰਾਈਟ ਹੈ ਔਰ ਧਰਨੇ ਅ, ਲੱਗਣੇ ਵੀ ਚਾਹੀਦੇ ਨੇ ਔਰ ਇਹਦੇ ਨਾਲ ਸਰਕਾਰਾਂ ਤੱਕ ਜਿਹੜੀ ਆਮ ਲੋਕਾਂ ਦੀ ਆਵਾਜ਼ ਜਿਹੜੀ ਉਹ ਪੁੱਜਦੀ ਹੈ।
ਹੁਣ ਦੇ ਰੋਸ ਵਿੱਚ ਤੁਸੀਂ ਫਿਰ ਵੀ ਮੌਜੂਦ ਹੋ, ਮਨ 'ਚ ਕੀ ਸੋਚ ਹੈ?
ਨਹੀਂ, ਮੈਨੂੰ ਕੋਈ ਰੋਸ ਨਹੀਂ ਹੈ। ਦੇਖੋ, ਕਿਸਾਨਾਂ ਨੇ ਅਸੀਂ ਪਾਣੀ ਦਾ ਆਫਰ ਕਰਦੇ ਹਾਂ, ਚਾਹ ਦਾ ਲੰਗਰ ਦਾ ਆਫਰ ਕਰਦੇ ਹਾਂ, ਨਹੀਂ ਖਾਂਦੇ। ਪਰ ਮੈਂ ਜਿੱਥੋਂ ਤੱਕ ਸਮਝਦਾ ਹਾਂ ਕਿ ਇਹ ਵੀ ਗਲਤ ਗੱਲ ਹੈ ਕਿਸਾਨਾਂ ਦੀ, ਕਿਸਾਨ ਜਥੇਬੰਦੀਆਂ ਦੀ, ਕਿਉਂਕਿ ਅਸੀਂ ਪਾਣੀ ਦਾ ਅਗਰ ਆਫਰ ਕਰਦੇ ਹਾਂ ਤਾਂ ਪਾਣੀ ਨਾਲ ਕੀ ਇਹਨਾਂ ਦਾ ਵੈਰ ਹੈ ਜਾਂ ਫਿਰ ਚਾਹ ਨਾਲ ਕੀ ਵੈਰ ਆ? ਚਾਹ ਤੋਂ ਇਹਦੇ ਨਾਲ ਕੋਈ ਕਿਸੇ ਦਾ ਖਰੀਦਿਆ ਨਹੀਂ ਜਾਂਦਾ ਪਾਣੀ ਪੀਣ ਦੇ ਨਾਲ। ਪਾਣੀ ਤਾਂ ਇੱਕ ਅਜਿਹੀ ਦਾਤ ਹੈ ਸਾਡੇ ਅ, ਸਾਰਿਆਂ ਵਾਸਤੇ ਜ਼ਰੂਰੀ ਹੈ ਉਹ। ਬਟ ਮੈਂ ਕੋਈ ਰੋਸ ਨਹੀਂ ਰੱਖਦਾ ਕਿਸਾਨਾਂ ਪ੍ਰਤੀ, ਕਿਉਂਕਿ ਕਿਸਾਨਾਂ ਨੇ ਜੋ ਆਪਣੀਆਂ ਅ, ਮੰਗਾਂ ਨੇ ਉਹਨਾਂ ਨੂੰ ਰੱਖਣ ਦਾ ਇਹਨਾਂ ਕੋਲ ਅ, ਜੋ ਇਹ ਤਰੀਕਾ ਅਪਣਾਉਂਦੇ ਨੇ, ਉਹਨਾਂ ਨੂੰ ਇਹ ਤਰੀਕਾ ਸਹੀ ਲੱਗਦਾ ਹੈ, ਤੋ ਉਹਨਾਂ ਨੂੰ ਅਸੀਂ ਕਦੀ ਗਲਤ ਨਹੀਂ ਕਹਿ ਸਕਦੇ।
ਕੀ ਕੋਈ ਸਰਕਾਰ ਲੱਗਦਾ ਕਿ ਸਰਕਾਰ ਆਉਣ ਵਾਲੇ ਸਮੇਂ ਸੈਟੀਸਫਾਈ ਕਰ ਲਏਗੀ ਕਿਸਾਨਾਂ ਨੂੰ?
ਦੇਖੋ, ਅ, ਕਾਫੀ ਜਿਹੜੀਆਂ ਮੰਗਾਂ ਨੇ ਅ, ਸਮਾਜ ਦੀਆਂ, ਉਹ ਸਰਕਾਰ ਵੱਲੋਂ ਪੂਰੀਆਂ ਕੀਤੀਆਂ ਗਈਆਂ ਨੇ, ਪਰ ਮੈਂ ਇੱਕ ਗੱਲ ਜ਼ਰੂਰ ਮੰਨਦਾ ਹਾਂ ਕਿ ਅ, ਪੁਰਾਣੀਆਂ ਸਰਕਾਰਾਂ ਜਿਹੜੀਆਂ ਸੀਗੀਆਂ ਉਹ ਲਾਸਟ ਤੇ ਆ ਕੇ ਕੰਮ ਕਿਉਂ ਕਰਦੀਆਂ ਸੀਗੀਆਂ, ਮੈਨੂੰ ਹੁਣ ਫੀਲ ਹੋ ਰਿਹਾ ਹੈ ਆਪਣੇ ਆਪ 'ਚ। ਬਿਜਲੀ ਦੇ ਬਿੱਲ ਮਾਫ ਹੋਏ ਨੂੰ, ਪਰ ਫਿਰ ਵੀ ਪਬਲਿਕ ਕਹਿ ਰਹੀ ਹੈ ਕਿ ਸਾਡੇ ਲਈ ਕੁਝ ਕੀਤਾ ਨਹੀਂ। ਹੋਰ ਵੀ ਕਈ ਕੰਮ ਨੇ, ਅ, ਮੇਰੇ ਹਲਕਾ ਸ਼੍ਰੀ ਹਰਗੋਬਿੰਦਪੁਰ 'ਚ ਹੀ ਅਰਬਾਂ ਦੀ ਗ੍ਰਾਂਟ ਆ ਚੁੱਕੀ ਹੈ, ਕੰਮ ਹੋ ਰਹੇ ਨੇ, ਪਰ ਪਬਲਿਕ ਨੂੰ ਬਸ ਦੋ ਤਿੰਨ ਕੰਮਾਂ ਤੋਂ ਅ, ਵੱਧ ਹੋਰ ਕੋਈ ਕੰਮ ਜਿਹੜੇ ਉਹ ਚੰਗੇ ਨਹੀਂ ਲੱਗਦੇ। ਖਾਸ ਕਰਕੇ ਮੈਂ ਤੋਂ ਸਿੱਧੀ ਸਿੱਧੀ ਗੱਲ ਕਵਾਂਗਾ ਕਿ ਪਬਲਿਕ ਨੂੰ ਸਿਰਫ ਤੇ ਸਿਰਫ ਉਹ ਲੀਡਰ ਵਧੀਆ ਲੱਗਦੇ ਨੇ ਜਿਹੜੇ ਕਿ ਜਾਂ ਤੇ ਪਰਚੇ ਵਧੀਆ ਕਰਾਉਂਦੇ ਨੇ, ਗਲਤ ਪਰਚੇ ਕਰਾਉਂਦੇ ਨੇ ਜਾਂ ਫਿਰ ਪੈਸੇ ਲੈ ਕੇ ਪਰਚੇ ਕਰਾਉਂਦੇ ਨੇ। ਹੁਣ ਅਸੀਂ ਮੈਂ ਖਾਸ ਕਰਕੇ ਪੂਰੇ ਪੰਜਾਬ ਦੇ ਵਿੱਚ ਇੱਕ ਮੈਂ ਤੋਂ ਆਪਣੇ ਹਲਕੇ ਦੀ ਗੱਲ ਕਰਾਂਗਾ, ਅਸੀਂ ਅਜਿਹਾ ਕੁਝ ਨਹੀਂ ਕੀਤਾ ਔਰ ਪਬਲਿਕ ਨੂੰ ਤਾਂ ਕਿ ਪੁਲਿਸ ਵੱਲੋਂ ਕੋਈ ਪਰੇਸ਼ਾਨੀ ਨਾ ਹੋਵੇ, ਬਿਲਕੁਲ ਸਹੀ ਰੱਖਿਆ ਹੈ। ਪਰ ਫਿਰ ਵੀ ਕੁਝ ਗੱਲਾਂ ਦੇ ਵਿੱਚ ਸਾਨੂੰ ਵੀ ਲੱਗਦਾ ਹੈ ਕਈ ਵਾਰਾਂ ਪੁਲਿਸ ਵੀ ਕੋਈ ਅ, ਪਰਮਾਤਮਾ ਦਾ ਸਰੂਪ ਨਹੀਂ ਹੈਗੀ ਕਿ ਕਹੀਏ ਵੀ ਉਹਨਾਂ ਨੂੰ ਸਾਰਾ ਕੁਝ ਪਤਾ ਹੋਏਗਾ। ਉਹਨਾਂ ਨੂੰ ਵੀ ਤੱਥਾਂ ਦੇ ਆਧਾਰ ਤੇ ਜਾਂ ਗਵਾਹੀਆਂ ਦੇ ਆਧਾਰ ਤੇ ਜਿਹੜੀ ਕਾਰਵਾਈ ਕਰਨੀ ਪੈਂਦੀ ਹੈ। ਇਹੋ ਜਿਹੇ ਬੜੇ ਮੈਟਰ ਨੇ, ਪਰ ਕਈ ਵਾਰਾਂ ਹੋ ਜਾਂਦਾ ਹੈ। ਤੋ ਕਿਸਾਨ ਜਥੇਬੰਦੀਆਂ ਨੂੰ ਮੈਂ ਇੱਕ ਹੀ ਅਪੀਲ ਕਰਾਂਗਾ ਕਿ ਦੇਖੋ, ਤੁਹਾਡਾ ਅ, ਹਰ ਕਦਮ ਜਿਹੜਾ ਵਾਜਿਬ ਆ। ਤੁਸੀਂ ਅਗਰ ਸੰਘਰਸ਼ ਕਰ ਰਹੇ ਹੋ ਤਾਂ ਵਾਜਿਬ ਆ।
ਪਰ ਜਿੱਥੋਂ ਤੱਕ ਮੈਂ ਸੋਚਦਾ ਹਾਂ, ਸਾਡੀ ਆਮ ਆਦਮੀ ਪਾਰਟੀ ਸਰਕਾਰ ਨੇ ਕਾਫੀ ਮੰਗਾਂ ਜਿਹੜੀਆਂ ਨੇ ਜਨਤਾ ਦੀਆਂ, ਉਹ ਪੂਰੀਆਂ ਕੀਤੀਆਂ ਨੇ। ਜੋ ਸ਼- ਅ, ਅਸੀਂ ਅ, ਵਾਅਦੇ ਕੀਤੇ ਸੀ, ਉਹ ਕਾਫੀ ਹੱਦ ਤੱਕ ਅਸੀਂ ਪੂਰੇ ਕੀਤੇ ਨੇ।
ਕੀ ਗੱਲ ਕਰਨਾ ਚਾਹੋਗੇ ਕਿਸਾਨਾਂ ਨਾਲ ਜਾ ਕੇ ਵੀ ਤੁਸੀਂ?
ਆ ਬਿਲਕੁਲ ਜੀ, ਮੈਂ ਇਹਨਾਂ ਨਾਲ ਗੱਲ ਕਰਾਂਗਾ, ਬੈਠਾਂਗਾ ਇਹਨਾਂ 'ਚ ਔਰ ਜੋ ਵੀ ਇਹਨਾਂ ਦੇ ਮਸਲੇ ਹੋਣਗੇ, ਉਹ ਸੁਣਾਂਗੇ।
ਧੰਨਵਾਦ ਜੀ।